ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ ਚੈਨਲ Sony Munjal Hayer vlog ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਸਾਰੇ ਠੀਕ ਠਾਕ ਹਾਂ। ਅੱਜ ਇੱਕ ਨਵੇਂ ਟੌਪਿਕ ਤੇ ਆਪਾਂ ਵੀਡੀਓ ਲੈ ਕੇ ਆਏ ਹਾਂ। ਵੀਡੀਓ ਸਾਰੇ ਵੀਰ ਭੈਣਾਂ ਲਈ ਬਿਲਕੁਲ ਖਾਸ ਹੈ, ਹਰ ਇੱਕ ਦੇ ਲਈ ਹੈ ਵੀਡੀਓ ਇਹ ਜ਼ਰੂਰੀ ਹੈ ਨਾ, ਕਿਉਂਕਿ ਤੁਹਾਨੂੰ ਪਤਾ ਹੁਣ ਸਰਦੀਆਂ ਹੈਗੀਆਂ, ਸਰਦੀਆਂ ਵਿੱਚ ਅੱਡੀਆਂ ਆਪਣੀਆਂ ਪਾਟ ਜਾਂਦੀਆਂ, ਜਦੋਂ ਪਾਟ ਜਾਂਦੇ ਵਿੱਚੋਂ ਖੂਨ ਵੀ ਨਿਕਲਦਾ, ਵੇਈਆਂ ਪਾਟ ਜਾਂਦੀਆਂ ਤੇ ਬਹੁਤ ਹੀ ਜ਼ਿਆਦਾ ਬੁਰਾ ਹਾਲ ਹੁੰਦਾ ਹੈ ਤੇ ਦੁਖਦੀਆਂ, ਨਾ ਆਪਾਂ ਤਾਂ ਜੁੱਤੀ ਪੈਂਦੀ, ਨਾ ਬੂਟ, ਨਾ ਸੌਕਸ, ਕਿਉਂਕਿ ਦੁਖਦੀਆਂ ਇੰਨੀਆਂ ਜ਼ਿਆਦਾ ਹੁੰਦੀਆਂ ਹਨਾ, ਆਪਣੇ ਪੈਰਾਂ ਦਾ ਬੁਰਾ ਹਾਲ ਹੋ ਜਾਂਦਾ ਤੇ ਨਾ ਹੀ ਆਪਾਂ ਤੋਂ ਜਾਂਦਾ ਤੁਰਿਆ। ਤੇ ਇਹਦਾ ਆਪਾਂ ਤੁਹਾਨੂੰ ਸੋਲਿਊਸ਼ਨ ਦੱਸਣ ਲੱਗੇ ਹਾਂ ਕਿਸ ਤਰੀਕੇ ਨਾਲ ਤੁਸੀਂ ਆਪਣੀਆਂ ਅੱਡੀਆਂ ਜਿਹੜੀਆਂ ਤੁਹਾਡੀਆਂ ਫਟੀਆਂ ਅੱਡੀਆਂ ਬਿਲਕੁਲ ਠੀਕ ਕਰ ਸਕਦੇ ਹੋ ਤੇ ਤੁਹਾਡੀਆਂ ਅੱਡੀਆਂ ਪਾਟਦੀਆਂ ਵੀ ਹੈ ਨਹੀਂ ਹੈਗੀਆਂ। ਵੀ ਕਿਹੜਾ ਤਰੀਕਾ ਤੁਸੀਂ ਘਰ ਘਰੇਲੂ DIY ਬਣਾ ਕੇ ਦਿਖਾਵਾਂਗੇ ਜਿਹੜਾ ਮੈਂ ਯੂਜ਼ ਕਰਦੀ, ਜਿਹਨਾਂ ਕਿ ਜਿੰਨੀਆਂ ਮਰਜ਼ੀ ਆਪਣੀਆਂ ਅੱਡੀਆਂ ਫਟੀਆਂ ਹੋਣ ਤੇ ਬਿਲਕੁਲ ਠੀਕ ਹੋ ਜਾਂਦੀਆਂ। ਤੇ ਬਹੁਤ ਹੀ ਆਸਾਨ ਜਿਹਾ ਤਰੀਕਾ, ਵੀਡੀਓ ਪੂਰੀ ਐਂਡ ਤੱਕ ਦੇਖਿਓ, ਤੁਹਾਨੂੰ ਦਿਖਾਉਂਦੇ ਹਾਂ ਉਹਦਾ ਯੂਜ਼ ਕਿਵੇਂ ਕਰਨਾ ਤੇ ਕਿਹੜੀਆਂ ਕਿਹੜੀਆਂ ਚੀਜ਼ਾਂ, ਉਹ ਸਾਰੀਆਂ ਚੀਜ਼ਾਂ ਮੈਨੂੰ ਘਰ ਦੀ ਰਸੋਈ ਦੇ ਵਿੱਚੋਂ ਹੀ ਮਿਲ ਜਾਣੀਆਂ। ਚਲੋ ਅੱਜ ਸ਼ੁਰੂ ਕਰੀਏ। ਹਾਂਜੀ, ਇਹ DIY ਬਣਾਉਣ ਵਾਸਤੇ ਤੁਸੀਂ ਕੀ ਕਰਨਾ, ਘਰ ਦੀਆਂ ਚੀਜ਼ਾਂ ਤੋਂ ਜਿਹੜੀਆਂ ਆਪਾਂ ਤੁਹਾਨੂੰ ਦੱਸਣੀਆਂ। ਇੱਕ ਤੁਸੀਂ ਆਇਲ ਲੈ ਲੈਣਾ, ਜੇ ਤੁਹਾਡੇ ਕੋਲ ਕੋਕੋਨਟ ਆਇਲ ਹੈਗਾ ਉਹ ਲੈ ਸਕਦੇ ਹੋ, ਨਹੀਂ ਤੁਸੀਂ ਸਰ੍ਹੋਂ ਦਾ ਤੇਲ ਲੈ ਸਕਦੇ ਹੋ। ਥੋੜ੍ਹਾ ਜਿਹਾ ਆਪਾਂ ਸਰ੍ਹੋਂ ਦਾ ਤੇਲ ਲੈ ਲੈਣਾ ਤੇ ਇਹਦੇ ਵਿੱਚ ਆਪਾਂ ਕੀ ਕਰਨਾ, ਇੱਕ ਪਾਉਣੀ ਆ ਮੋਮਬੱਤੀ, ਇੱਕ ਆਪਾਂ ਪਾਉਣੀ ਆ ਮੋਮਬੱਤੀ, ਇਹਨੂੰ ਮੈਲਟ ਕਰਕੇ ਵਿੱਚੋਂ ਧਾਗਾ ਕੱਢ ਦੇਣਾ, ਇਹ ਮੋਮਬੱਤੀ ਇਹਦੇ ਵਿੱਚ ਪਾਉਣੀ ਆ। ਹਾਂਜੀ, ਆਪਾਂ ਮੋਮਬੱਤੀ ਮੈਲਟ ਕਰ ਲਈ, ਜਿਹੜਾ ਧਾਗਾ ਇਹ ਨਹੀਂ ਆਪਾਂ ਇਹ 'ਚ ਪਾਉਣਾ, ਇਕੱਲਾ ਆਪਾਂ ਜਿਹੜਾ ਮੋਮਬੱਤੀ ਦਾ ਲਿਕੁਇਡ ਉਹੀ ਪਾਉਣਾ ਸਾਰਾ। ਤੇ ਧਾਗਾ ਕਰਤਾ ਆਪਾਂ ਅਲੱਗ, ਧਾਗਾ ਆਪਾਂ ਇਹਦੇ ਵਿੱਚ ਨਹੀਂ ਪਾਉਣਾ। ਤੇ ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਪਾਉਣੀ ਆ ਵੈਸਲੀਨ। ਵੈਸਲੀਨ ਤਾਂ ਹਰ ਘਰ ਵਿੱਚ ਹੁੰਦੀ, ਥੋੜ੍ਹੀ ਜਿਹੀ ਆਪਾਂ ਇਹ 'ਚ ਵੈਸਲੀਨ ਪਾਉਣੀ ਆ। ਇੰਨੀ ਕੁ ਆਪਾਂ ਇਹਦੇ ਵੈਸਲੀਨ ਐਡ ਕਰਾਂਗੇ। ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਲਾਂਗੇ ਸਵਾਰ ਕੇ ਇਸ ਤਰ੍ਹਾਂ। ਸਾਰੀਆਂ ਚੀਜ਼ਾਂ ਨੂੰ ਸਵਾਰ ਕੇ ਵਿੱਚ ਮਿਕਸ ਕਰ ਲੈਣਾ ਤਿੰਨੇ ਚੀਜ਼ਾਂ ਨੂੰ। ਤੁਸੀਂ ਦੇਖ ਸਕਦੇ ਹੋ ਸਾਰੀਆਂ ਚੀਜ਼ਾਂ ਆਪਣੀਆਂ ਮਿਕਸ ਹੋ ਚੁੱਕੀਆਂ ਤੇਲ ਦੇ ਵਿੱਚ, ਤਿੰਨੇ ਚੀਜ਼ਾਂ। ਤੁਹਾਡੇ ਕੋਲ ਜੇ ਗਲੈਸਲੀਨ ਹੈਗੀ ਤੁਸੀਂ ਉਹ ਵੀ ਪਾ ਸਕਦੇ ਹੋ, ਬਟ ਮੇਰੇ ਕੋਲ ਹੈ ਨਹੀਂ ਸੀ। ਇਹ ਆਪਸ਼ਨਲ ਆ, ਜੇ ਤੁਸੀਂ ਪਾਉਣੀ ਚਾਹੋ ਤਾਂ ਪਾ ਸਕਦੇ ਹੋ, ਨਹੀਂ ਤੁਸੀਂ ਰਹਿਣ ਦਿਓ। ਤਿੰਨੇ ਚੀਜ਼ਾਂ ਆਪਣੀਆਂ ਮਿਕਸ ਹੋ ਚੁੱਕੀਆਂ ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਆਪਾਂ ਇਹਦਾ ਯੂਜ਼ ਕਿਵੇਂ ਕਰਨਾ। ਹਾਂਜੀ, ਤੁਸੀਂ ਦੇਖ ਸਕਦੇ ਹੋ ਅੱਡੀਆਂ ਦਾ ਹਾਲ ਇੱਧਰ। ਮੇਰਾ ਤਾਂ ਫਿਰ ਵੀ ਬਹੁਤ ਆਰਾਮ ਆ, ਕਹਿੰਦੇ ਬਹੁਤ ਜ਼ਿਆਦਾ ਅੱਡੀਆਂ ਜਿਹੜੀਆਂ ਪਾਟ ਜਾਂਦੀਆਂ। ਤੇ ਜਿਹੜਾ ਆਪਾਂ ਮਿਸ਼ਰਣ ਬਣਾਇਆ ਸੀ ਇਹ ਵਾਲਾ, ਇਹਨੂੰ ਆਪਾਂ ਕੀ ਕਰਨਾ, ਹੱਥ ਤੇ ਲਗਾ ਕੇ ਸਵਾਰ ਕੇ ਪੈਰਾਂ ਦੀ ਮਸਾਜ ਕਰਨੀ ਆ। ਇਹ ਤੁਸੀਂ ਸੌਣ ਤੋਂ ਪਹਿਲਾਂ ਮਸਾਜ ਕਰਨੀ ਆ, ਸਣੇ ਅੱਡੀਆਂ ਤੇ ਸਵਾਰ ਕੇ ਮਸਾਜ ਕਰਨੀ ਆ ਪੈਰਾਂ ਤੇ।
ਸੌਣ ਤੋਂ ਪਹਿਲਾਂ ਪਹਿਲਾਂ ਸਵਾਰ ਕੇ ਤੁਸੀਂ ਪੈਰਾਂ ਨੂੰ ਧੋ ਲੈਣਾ ਗੁਣਗੁਣੇ, ਯਾਨੀ ਕਿ ਕੋਸੇ ਜਿਹੇ ਪਾਣੀ ਨਾਲ ਸਵਾਰ ਕੇ, ਤੇ ਮੁੜ ਕੇ ਤੁਸੀਂ ਸਵਾਰ ਕੇ ਮਸਾਜ ਕਰਨੀ ਆ। ਤੇ ਇਸ ਤੋਂ ਬਾਅਦ ਤੁਸੀਂ ਕੀ ਕਰਨਾ, ਇਸ ਤੋਂ ਬਾਅਦ ਤੁਸੀਂ ਕੀ ਕਰਨਾ, ਤੁਸੀਂ ਜਰਾਬਾਂ ਪਾਉਣੀਆਂ ਏ। ਜਦੋਂ ਤੁਸੀਂ ਮਸਾਜ ਕਰ ਲਈ ਪੈਰ ਤੇ, ਜਰਾਬਾਂ ਪਾ ਕੇ ਪੈਰ ਨੂੰ ਕਵਰ ਕਰ ਲੈਣਾ। ਇਸ ਤਰੀਕੇ ਨਾਲ ਤੁਸੀਂ ਲਗਾਤਾਰ 2-4 ਦਿਨ ਕਰੋਗੇ, ਤੁਹਾਡੀਆਂ ਫਟੀਆਂ ਹੋਈਆਂ ਅੱਡੀਆਂ ਬਿਲਕੁਲ ਠੀਕ ਹੋ ਜਾਣਗੀਆਂ, ਜਿੰਨੀਆਂ ਮਰਜ਼ੀ ਫਟੀਆਂ ਅੱਡੀਆਂ ਹੋਣ। ਤੁਸੀਂ ਆਹ ਵਾਲਾ ਮਿਸ਼ਰਣ ਬਣਾਉਣਾ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਆਪਾਂ ਕੱਲ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਦੇ ਵਿੱਚ। Bye bye.